ਫਰੀਦਕੋਟ ਵਿਖੇ ਭਾਰਤੀ ਜਨਤਾ ਪਾਰਟੀ ਦੇ ਜਿਲਾ ਪ੍ਰਧਾਨ ਗੌਰਵ ਕੱਕੜ ਦੀ ਅਗਵਾਈ ਵਿੱਚ ਭਾਈ ਕਨ੍ਹਈਆ ਚੌਂਕ ਵਿਖੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਤੇ ਜਿਲਾ ਪ੍ਰਧਾਨ ਗੌਰਵ ਕੱਕੜ ਨੇ ਕੀ ਕਿਹਾ, ਤੁਸੀਂ ਵੀ ਸੁਣੋ ਪੂਰੀ ਖਬਰ।
ਪਾਰਟੀ ਵੱਲੋਂ ਸੂਬੇ ਭਰ 'ਚ ਸਾਡੇ ਮਾਨਯੋਗ ਪ੍ਰਧਾਨ ਸੁਨੀਲ ਕੁਮਾਰ ਜਾਖੜ ਜੀ ਦੇ ਦਿਸ਼ਾ ਨਿਰਦੇਸ਼ ਤੇ ਜ਼ਿਲ੍ਹਾ ਫਰੀਦਕੋਟ ਵਿੱਚ ਅੱਜ ਕੱਟੜ ਇਮਾਨਦਾਰ, ਜੋ ਆਪਦੇ ਆਪ ਨੂੰ ਕਹਿੰਦੇ ਸੀ, ਜੋ ਕਾਨੂੰਨ ਤੇ ਸਵਾਲ ਚੱਕਦੇ ਸੀ, ਮਾਨਯੋਗ ਦਿੱਲੀ ਹਾਈ ਕੋਰਟ ਨੇ ਉਹਨਾਂ ਨੂੰ ਫਟਕਾਰ ਲਗਾਈ ਤੇ ਜੋ ਈਡੀ ਦੀ ਕਾਰਵਾਈ ਨੂੰ ਸਹੀ ਦੱਸਿਆ, ਜਿਸ ਤੇ ਜੋ ਸਵਾਲ ਚੱਕਦੇ ਸੀ, ਅੱਜ ਸੱਚ ਦੀ ਜਿੱਤ ਹੋਈ, ਲੋਕਤੰਤਰ ਦੀ ਜਿੱਤ ਹੋਈ। ਕਰੋੜਾਂ ਰੁਪਈਆਂ ਦਾ ਘੁਟਾਲਾ ਕਰਨ ਵਾਲੇ ਕੇਜਰੀਵਾਲ ਸਾਹਿਬ ਅੱਜ ਜੇਲ੍ਹ ਦੇ ਵਿੱਚ ਨੇ। ਕੱਟੜ ਇਮਾਨਦਾਰ ਜੋ ਆਪਦੇ ਆਪ ਨੂੰ ਕਹਿੰਦੇ ਸੀ, ਅੱਜ ਉਹਨਾਂ ਦਾ ਅਸੀਂ ਪਿੱਟ ਸਿਆਪਾ ਕੀਤਾ। ਜੋ ਪਿਛਲੇ ਕਈ ਦਿਨਾਂ ਤੋਂ ਝਾੜੂ ਐਂਡ ਪਾਰਟੀ ਸਾਰੀ ਇਕੱਠੀ ਹੋ ਕੇ ਸੜਕਾਂ ਦੇ ਉੱਤੇ ਰੌਲਾ ਪਾ ਰਹੀ ਸੀ, ਜੋ ਕਾਨੂੰਨ ਤੇ ਸਵਾਲ ਚੁੱਕ ਰਹੀ ਸੀ, ਈਡੀ ਤੇ ਸਵਾਲ ਚੁੱਕ ਰਹੀ ਸੀ, ਮਾਨਯੋਗ ਕੋਰਟ ਨੇ ਉਹਨਾਂ ਦੀ ਜਿਹੜੀ ਰਿਹਾਈ ਤੇ ਉਹਨਾਂ ਨੇ ਐਪਲੀਕੇਸ਼ਨ ਲਾਈ ਸੀ, ਉਹਨੂੰ ਰਿਜੈਕਟ ਕੀਤਾ ਤੇ ਉਹਨਾਂ ਨੂੰ ਫਟਕਾਰ ਲਗਾਈ ਕਿ ਜੋ ਵੀ ਈਡੀ ਦੀ ਕਾਰਵਾਈ ਆ, ਬਿਲਕੁਲ ਸਹੀ ਤੇ ਸਪਸ਼ਟ ਆ।
ਅੱਜ ਇੱਕ ਮੰਤਰੀ ਨੇ ਹੋਰ ਅਸਤੀਫਾ ਦਿੱਤਾ ਹੈ ਆਮ ਆਦਮੀ ਪਾਰਟੀ ਦੇ ਨੇ, ਉਹਨੂੰ ਕਿਵੇਂ ਵੇਖਦੇ ਹੋ?
ਆਮ ਆਦਮੀ ਪਾਰਟੀ ਕਰਪਟਾਂ ਦੀ ਪਾਰਟੀ ਆ। ਕਹਿਣਾ ਕੁਛ, ਕਰਨਾ ਕੁਛ। ਜਿਵੇਂ ਹਾਥੀ ਦੇ ਦੰਦ ਖਾਣ ਵਾਲੇ ਹੋਰ, ਵਿਖਾਣ ਵਾਲੇ ਹੋਰ, ਉਸੇ ਤਰ੍ਹਾਂ ਆਮ ਆਦਮੀ ਪਾਰਟੀ ਨੇ ਹਮੇਸ਼ਾ ਝੂਠ ਹੀ ਬੋਲਿਆ। ਤੁਸੀਂ ਚਾਹੇ ਪੰਜਾਬ ਲਾ ਲਓ, ਚਾਹੇ ਦਿੱਲੀ ਚ ਲਾ ਲਓ, ਇਹਨਾਂ ਨੇ ਸਿਰਫ ਸੋਸ਼ਲ ਮੀਡੀਆ ਤੇ ਵਿਕਾਸ ਕੀਤਾ ਜਾਂ ਵੱਡੇ ਵੱਡੇ ਬੋਰਡ ਲਾ ਕੇ ਵਿਕਾਸ ਕੀਤਾ। ਉਸੇ ਤਰ੍ਹਾਂ ਝੂਠ ਨੂੰ ਲੈ ਕੇ ਲੋਕਾਂ ਦੇ ਵਿੱਚ ਗਏ ਸੀ। ਅੱਜ ਲੋਕ ਇਹਨਾਂ ਤੋਂ ਸਵਾਲ ਪੁੱਛ ਰਹੇ ਨੇ, ਇਹਨਾਂ ਤੋਂ ਪੁੱਛ ਰਹੇ ਨੇ, ਕਦੋਂ ਤੁਸੀਂ ਜਿਹੜੇ ਵਾਅਦੇ ਕੀਤੇ ਸੀ ਪੂਰੇ ਕਰੋਗੇ? ਸਾਡੇ ਪੰਜਾਬ ਦੀਆਂ ਭੈਣਾਂ ਪੁੱਛ ਰਹੀਆਂ ਵੀ 1-1 ਹਜ਼ਾਰ ਰੁਪਈਆ ਸਾਡੇ ਖਾਤੇ 'ਚ ਕਦੋਂ ਆਊਗਾ? ਸਾਡੇ ਨੌਜਵਾਨ ਪੁੱਛ ਰਹੇ ਨੇ, ਉਹਨਾਂ ਨੂੰ ਨੌਕਰੀ ਕਦੋਂ ਮਿਲੂਗੀ? ਇਸ ਤਰ੍ਹਾਂ ਜਿੰਨੇ ਵੀ ਇਹਨਾਂ ਨੇ ਝੂਠ ਬੋਲੇ ਸੀ, ਅੱਜ ਜਨਤਾ ਦੇ ਜੱਗ ਜ਼ਾਹਰ ਹੈ। 2024 ਦੀਆਂ ਚੋਣਾਂ ਦੇ ਵਿੱਚ ਲੋਕ ਇਹਨਾਂ ਨੂੰ ਜ਼ੀਰੋ ਸੀਟ ਦੇ ਕੇ ਇੱਥੋਂ ਚੱਲਦੇ ਕਰਨਗੇ।
ਫਰੀਦਕੋਟ ਤੋਂ ਰਾਜਵਿੰਦਰ ਸਿੰਘ ਮਾਨ ਦੀ ਰਿਪੋਰਟ।